BJP ਦੇ ਪੰਜਾਬ ਤੋਂ ਲੀਡਰ ਹਰਜੀਤ ਸਿੰਘ ਗਰੇਵਾਲ ਆਏ ਦਿਨ ਹੁਣ ਬਿਆਨ ਜਾਰੀ ਕਰ ਰਹੇ ਨੇ। ਹਾਲ ਹੀ ਦੇ ਵਿੱਚ ਦੁਬਾਰਾ ਉਹਨਾਂ ਦਾ ਇੱਕ ਬਿਆਨ ਜਾਰੀ ਹੋਇਆ ਕਿਸਾਨਾਂ ਦੇ ਮੁਤਾਲਕ, ਜਿਸ ਤੋਂ ਬਾਅਦ ਦੁਬਾਰਾ ਇੱਕ ਸਵਾਲ ਖੜ੍ਹਾ ਹੋ ਗਿਆ। ਹਰਜੀਤ ਸਿੰਘ ਗਰੇਵਾਲ ਉਹ ਲੀਡਰ ਨੇ ਜਿਹੜੇ ਕਿਸਾਨ ਅੰਦੋਲਨ ਵੇਲੇ ਤਿੰਨ ਕਾਲੇ ਕਾਨੂੰਨਾਂ ਦੀ ਹਮਾਇਤ ਕਰਦੇ ਰਹੇ ਨੇ, ਪਰ ਹੁਣ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਕੁਝ ਗੱਲਾਂ ਜ਼ਰੂਰ ਕਰਦੇ ਨਜ਼ਰ ਆਏ ਨੇ। ਪਰ ਸਵਾਲ ਇਹ ਖੜ੍ਹਦਾ ਹੈ ਕਿ ਜੇ ਹਰਜੀਤ ਗਰੇਵਾਲ ਪੰਜਾਬ ਦੇ ਕਿਸਾਨਾਂ ਵਾਸਤੇ ਖੜ੍ਹ ਸਕਦੇ ਨੇ, ਇਹੋ ਜਿਹੀ ਸਥਿਤੀ ਵਿੱਚ ਜਦੋਂ ਹਿਮਾਚਲ ਤੋਂ ਐਮਪੀ ਕੰਗਨਾ ਰਣੌਤ ਕਿਸਾਨਾਂ ਦੇ ਬਾਰੇ ਗਲਤ ਗੱਲਾਂ ਕਰਦੇ ਆ, ਕਿਸਾਨਾਂ ਨੂੰ ਅੱਤਵਾਦੀ ਕਹਿੰਦੇ ਨੇ, ਕਿਸਾਨਾਂ ਨੂੰ ਲੈ ਕੇ ਇਹ ਟਿੱਪਣੀਆਂ ਕੀਤੀਆਂ ਜਾਂਦੀਆਂ ਕਿ ਉੱਥੇ ਲਾਸ਼ਾਂ ਵਿਛੀਆਂ ਸੀ, ਕਿਸਾਨਾਂ ਨੂੰ ਲੈ ਕੇ ਇਹ ਕਿਹਾ ਜਾਂਦਾ ਕਿ ਉੱਥੇ ਸ਼ਰੇਆਮ ਰੇਪ ਹੋ ਰਹੇ ਸੀ, ਉਸ ਵੇਲੇ ਜਦ ਹਰਜੀਤ ਗਰੇਵਾਲ ਇਸ ਗੱਲ ਦੀ ਨਿਖੇਧੀ ਕਰਦੇ ਨੇ ਤਾਂ ਸਵਾਲ ਇਹ ਖੜ੍ਹਾ ਹੋ ਰਿਹਾ ਹੈ ਕਿ BJP ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਕਿਉਂ ਚੁੱਪ ਨੇ? ਹਾਲਾਂਕਿ BJP ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਆਏ ਦਿਨ ਜਦੋਂ ਵੀ ਕੋਈ ਗੱਲ ਕਰਦੇ ਕਿਸਾਨਾਂ ਬਾਰੇ, ਇਹ ਗੱਲ ਹਮੇਸ਼ਾ ਕਹਿੰਦੇ ਕਿ ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੇਰਾ ਬੈਕਗਰਾਉਂਡ ਵੀ ਕਿਸਾਨੀ ਨਾਲ ਜੁੜਿਆ ਹੋਇਆ ਹੈ। ਪਰ ਜੇ ਉਹ ਕਿਸਾਨ ਦੇ ਪੁੱਤ ਨੇ ਤਾਂ ਸਵਾਲ ਇਹ ਖੜ੍ਹਦਾ ਹੈ ਕਿ ਕੰਗਨਾ ਰਣੌਤ ਦੇ ਇਸ ਬਿਆਨ ਦੇ ਉੱਤੇ ਸੁਨੀਲ ਜਾਖੜ ਦਾ ਕੋਈ ਪ੍ਰਤੀਕਰਮ ਕਿਉਂ ਸਾਹਮਣੇ ਨਹੀਂ ਆਇਆ? ਕਿਉਂ ਹਰਜੀਤ ਗਰੇਵਾਲ ਜਿਹੜੇ ਖੇਤੀ ਕਾਨੂੰਨਾਂ ਦੇ ਹੱਕ ਦੇ ਵਿੱਚ ਸਨ, ਉਹ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹਦੇ ਨਜ਼ਰ ਆ ਰਹੇ ਨੇ, ਉਹ ਕੰਗਨਾ ਰਣੌਤ ਦੀ ਇਸ ਗੱਲ ਦੀ ਨਿਖੇਧੀ ਕਰਦੇ ਨਜ਼ਰ ਆ ਰਹੇ ਨੇ, ਇਸ ਬਿਆਨ ਦੇ ਉੱਤੇ ਗਲਤ ਟਿੱਪਣੀ ਦੇ ਉੱਤੇ ਹਰਜੀਤ ਗਰੇਵਾਲ ਬੋਲਦੇ ਨਜ਼ਰ ਆ ਰਹੇ ਨੇ, ਪਰ BJP ਦੇ ਪੰਜਾਬ ਪ੍ਰਧਾਨ ਚੁੱਪ ਨੇ। BJP ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਕਿਉਂ ਇਸ ਉੱਤੇ ਕੁਝ ਨਹੀਂ ਬੋਲ ਰਹੇ? ਸਵਾਲ ਤਾਂ ਇੱਥੇ ਆ ਕੇ ਖੜ੍ਹਦਾ। ਹਰਜੀਤ ਗਰੇਵਾਲ ਨੇ ਤਾਂ ਇੱਕ ਨਿੱਜੀ ਇੰਟਰਵਿਊ ਦੇ ਵਿੱਚ ਇੱਥੋਂ ਤੱਕ ਕਿਹਾ ਕਿ ਕਿਸਾਨਾਂ ਦੀਆਂ ਕੁਝ ਮੰਗਾਂ ਜਾਇਜ਼ ਵੀ ਨੇ ਔਰ ਉਹਨੂੰ ਕੇਂਦਰ ਤੇ ਪੰਜਾਬ ਸਰਕਾਰ, ਯਾਨੀ ਕਿ ਕੇਂਦਰ ਤੇ ਸੂਬਾ ਸਰਕਾਰ ਵੱਲੋਂ ਆਪਣੇ ਹਿਸਾਬ ਦੇ ਨਾਲ ਮੰਨ ਲੈਣਾ ਚਾਹੀਦਾ ਆ, ਉਹਨਾਂ ਦੇ ਉੱਤੇ ਕਿਸਾਨਾਂ ਦੇ ਨਾਲ ਇੱਕ ਇਕੁਇਲਿਬ੍ਰੀਅਮ ਪੈਦਾ ਕਰ ਲੈਣਾ ਚਾਹੀਦਾ, ਜਿਸ ਤੋਂ ਬਾਅਦ ਕਿਸਾਨ ਵੀ ਖੁਸ਼ ਹੋਣ। ਖੈਰ, ਐਡੀ ਵੱਡੀ ਸਟੇਟਮੈਂਟ ਹਰਜੀਤ ਗਰੇਵਾਲ ਜੇ ਦੇ ਰਹੇ ਨੇ ਤਾਂ ਇੱਥੇ ਵਾਜਬ ਤਾਂ ਤਾਂ ਵੀ ਬਣਦਾ ਜੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੀ ਇਹਦੇ ਉੱਤੇ ਕੋਈ ਟਿੱਪਣੀ ਕਰਦੇ, ਕੰਗਨਾ ਰਣੌਤ ਦੇ ਬਿਆਨ ਉੱਤੇ ਕੋਈ ਟਿੱਪਣੀ ਕਰਦੇ। ਖੈਰ, ਹਰਜੀਤ ਗਰੇਵਾਲ ਦਾ ਬਿਆਨ ਸਾਹਮਣੇ ਆਇਆ ਔਰ ਸਵਾਲ ਬਰਕਰਾਰ ਨੇ। ਤੁਹਾਨੂੰ ਕੀ ਲੱਗਦਾ ਕਿ ਸੁਨੀਲ ਜਾਖੜ ਕਿਉਂ ਚੁੱਪ ਨੇ? ਸੁਨੀਲ ਜਾਖੜ ਕਿਉਂ ਇਸ ਉੱਤੇ ਕਿਉਂ ਕੁਝ ਟਿੱਪਣੀ ਨਹੀਂ ਕਰ ਰਹੇ? ਕੰਗਨਾ ਰਣੌਤ ਵਾਲੇ ਮਾਮਲੇ ਤੇ ਕਿਉਂ ਕੁਝ ਨਹੀਂ ਬੋਲ ਰਹੇ? ਸਵਾਲ ਬੇਹੱਦ ਖੜਦੇ ਪਏ ਨੇ। ਇਹਨਾਂ ਦਾ ਜਵਾਬ ਤੁਹਾਡੇ ਹਿਸਾਬ ਨਾਲ ਕੀ ਹੋ ਸਕਦਾ ਹੈ? ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।